ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇੱਧਰ, ਮੈਨੂੰ ਪਤਾ ਨਹੀਂਗਾ ਕੀ ਨਾਮ ਹੈ, ਥੋੜ੍ਹਾ ਜਿਹਾ ਤੁਹਾਨੂੰ ਸ਼ਿੰਦਾ ਹੀ ਦੱਸ ਦੇਣਗੇ। ਬਟ ਉੱਥੇ ਅਸੀਂ ਮੇਰੀ ਫਰੈਂਡ ਕੋਲ ਜਾ ਰਹੇ ਹਾਂ ਕਿਉਂਕਿ ਮੇਰੀ ਫਰੈਂਡ ਨੇ ਖੋਲ੍ਹਿਆ ਨਵਾਂ ਬੁਟੀਕ ਤੇ ਸਾਰੇ ਜਣੇ ਵਧਾਈਆਂ ਵੀ ਦੇ ਦਿਓ। ਚਲੋ ਠੀਕ ਹੈ ਜੀ, ਤੇ ਆਪਾਂ ਬੁਟੀਕ ਤੁਹਾਨੂੰ ਵੀ ਦਿਖਾਵਾਂਗੇ ਤੇ ਵਧੀਆ ਵਧੀਆ ਘੈਂਟ ਘੈਂਟ ਉਹ ਸੂਟ ਸਿਉਂਦੇ ਆ। ਤੇ ਤੁਸੀਂ ਵੀ ਜੇ ਕਿਸੇ ਨੇ ਮੋਹਾਲੀ ਚੰਡੀਗੜ੍ਹ 'ਚ ਸੂਟ ਸਟਿਚ ਕਰਵਾਉਣੇ ਹੋਣ ਤਾਂ ਤੁਹਾਨੂੰ ਉਹਨਾਂ ਦਾ ਐਡਰੈਸ ਦੱਸਾਂਗੇ। ਠੀਕ ਹੈ ਜੀ, ਤੇ ਚਲੋ ਆਓ ਆਪਾਂ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਬੁਟੀਕ।
ਹਾਂਜੀ, ਤਾਂ ਆਪਾਂ ਚੱਲਦੇ ਆਂ ਬਈ, ਆਜੋ ਬਈ, ਚਲੋ ਇੱਕੂ। ਚਲੋ ਚਲੋ।
ਲੋਕੀ ਕਹਿਣ ਮੈਂ ਤਾਂ ਕਹਿੰਦੀ ਸਭ ਕੁਛ ਹੈ ਜੋ ਬਾਹਲਾ ਪਿਆ ਨਾ।
ਗੱਡੀ ਦੇਖੀ ਕਿੰਨੀ ਗੰਦੀ ਹੋ ਗਈ, ਇੱਥੇ ਕਬੂਤਰ ਆਹ ਬਿੱਠਾਂ ਕਰਦੇ ਆ ਯਾਰ।
ਚਲੋ ਕੋਈ ਨਾ, ਆਪਾਂ ਕਰ ਦਾਂਗੇ ਸਾਫ਼।
ਕਦੋਂ ਸਾਫ਼ ਕਰੋਗੇ ਤੁਸੀਂ? ਕੱਪੜਾ ਮਾਰਿਆ ਕਦੇ ਤੁਸੀਂ?
ਕੋਈ ਗੱਲ ਨਹੀਂ, ਮਾਰਦਾਂ ਕੱਪੜਾ ਆਪਾਂ।
ਹੂੰ, ਬਿੱਠ ਪਈ ਹਨਾ, ਬਿੱਠ ਕੀਤੀ ਪਈ ਆ।
ਹਾਂਜੀ, ਸ਼ਿੰਦਾ ਮਾਰ ਜੀ ਰਹੇ, ਸ਼ਿੰਦਾ ਜੀ ਮਾਰ, ਹਾਂਜੀ ਸ਼ਿੰਦਾ ਮਾਰ ਜੀ ਰਹੇ, ਸ਼ਿੰਦਾ ਜੀ ਮਾਰ, ਹਾਂਜੀ ਸ਼ਿੰਦਾ ਜੀ ਮਾਰ ਰਹੇ ਨੇ ਗੱਡੀ ਤੇ ਕੱਪੜਾ। ਦੇਖੋ ਜੀ, ਇਹ ਕਹਿੰਦੇ ਪਹਿਲਾਂ ਤਾਂ ਮੈਂ ਤਾਂ ਕੱਪੜਾ ਮਾਰੂ, ਫੇਰ ਗੱਡੀ ਚਲਾਊਂ। ਵੈਸੇ ਵੀ ਜਿੱਥੇ ਅਸੀਂ ਰਹਿੰਦੇ ਨਾ, ਇੱਥੇ ਨਾ ਕੀ ਕਹਿੰਦੇ ਹੁੰਦੇ ਕਬੂਤਰ, ਕਬੂਤਰ ਪੰਛੀ ਜਿਵੇਂ ਉਹ ਬੈਠੇ, ਦੇਖੋ ਉਹ ਬੈਠੇ, ਇਹ ਨਾ ਪੋਟੀ ਕਰ ਦਿੰਦੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਸ਼ੀਸ਼ੇ ਆ ਉਹ ਖਰਾਬ ਹੋ ਜਾਂਦੇ ਆ, ਤਾਂ ਕਰਕੇ ਸਫਾਈ ਕਰ ਰਹੇ ਆ ਗੱਡੀ ਦੀ।
ਪਿੱਛੋਂ ਕਿਹੜੇ ਤੁਹਾਡੇ?
ਹਾਂਜੀ ਤਾਂ ਇੱਥੇ ਹਾਂਜੀ ਤਾਂ ਇੱਥੇ ਬਹੁਤ ਸਾਰਾ ਜਾਮ ਲੱਗ ਗਿਆ ਸੀ ਕਿਉਂਕਿ ਸਕੂਲ ਦਾ ਕਰਕੇ। ਹਾਂਜੀ, ਤਾਂ ਕਰਕੇ ਸਕੂਲ ਦਾ ਕਰਕੇ ਜਾਮ ਲੱਗ ਗਿਆ ਤੇ ਹੁਣ ਨਿਕਲੇ ਆ ਸਕੂਲ ਦੇ ਜਾਮ ਚੋਂ।
ਤਾਂ ਹੁਣ ਨਿਕਲੇ ਜਾਮ ਚੋਂ ਜੀ।
ਦੇਖੋ ਜੀ ਗੱਡੀਆਂ ਦਾ ਕਰਕੇ, ਦੇਖੋ ਲਗਾਤਾਰ ਗੱਡੀਆਂ ਆ ਰਹੀਆਂ ਕਿਉਂਕਿ ਇਸ ਵੇਲੇ ਬੱਚਿਆਂ ਨੂੰ ਛੁੱਟੀ ਹੁੰਦੀ ਹੈਗੀ, ਤਾਂ ਕਰਕੇ ਹੁਣ ਆਪਾਂ ਜਾ ਰਹੇ ਹਾਂ।
ਮਹਿੰਦਰਾ ਥਾਰ।
ਉਮੀਦ ਕਰਦੇ ਅੱਗੇ ਰਸਤਾ ਸਾਫ਼ ਹੋਵੇ, ਅੱਗੇ ਰਸਤਾ ਸਾਫ਼ ਹੀ ਹੈ ਜੀ। ਕੱਪੜੇ ਸਟਿਚ ਕਰਦੇ ਦੇਖੋ, ਉਹ ਵੀ ਰੋਡ ਤੇ ਸਿੱਧਾ ਮਸ਼ੀਨਾਂ ਰੱਖ ਕੇ।
Onto Chandigarh Road, Ludhiana, Chandigarh National Highway, Ropar, Chandigarh Road.
ਕੀ ਕੁਛ ਬੋਲੀ ਜਾਂਦੀ ਹੈ ਇਹ ਸਾਰਾ। ਚੁੱਪ ਕਰ ਜਾ।
ਹਾਂਜੀ, ਦੇਖੋ ਜੀ, ਇਹ ਕਿਹੜੀ ਮਾਰਕੀਟ ਹੈ?
ਹੂੰ ਪਤਾ ਨਹੀਂ।
ਬਾਈ ਮਾਰ ਤੇਈ ਮਾਰਕੀਟ, ਚੌਵੀ ਮਾਰਕੀਟ,
ਇੰਨਾ ਨਹੀਂ ਪਤਾ ਸਾਨੂੰ ਇਹ ਕਿਹੜੀ ਮਾਰਕੀਟ ਆ ਗਾਇਸ, ਬਟ ਅਸੀਂ ਜਾ ਰਹੇ ਹਾਂ।
ਪੱਚੀ ਮਾਰਕੀਟ।
ਪੱਚੀ ਮਾਰਕੀਟ।
ਇਹ ਪੱਚੀ ਮਾਰਕੀਟ ਹੈ।
Turn right after Agros Dentistry, on the right, onto Chandigarh Road, Ludhiana, Chandigarh National Highway, Ropar, Chandigarh Road.
ਆ ਆ ਵੀ ਜੀ, ਤੁਹਾਨੂੰ ਇਹ ਦੱਸੂਗੀ, ਸਾਨੂੰ ਪਤਾ ਨਹੀਂਗਾ।
ਹਾਂ, ਕੀ ਕਹੀ ਜਾਂਦੀ ਹੈ, ਸੁਣ ਲਿਆ ਕਰੋ ਬਈ ਇਹੀ।
ਹਾਂ, ਤੁਹਾਨੂੰ ਇਹ ਦੱਸ ਸੁਣ ਲਿਆ ਕਰੋ ਬਸ ਤੁਸੀਂ ਵੀ ਕੀ ਕਹਿ ਰਹੀ ਆ।
ਆ ਸੁਣੋ ਮੇਰਾ ਖੜਕਾ ਤੇ ਤੇ ਬੁਮ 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 ਬੁਮ।
ਚੱਲ ਚੱਲ ਕਰਦੇ ਸਟਾਰਟ।
ਹਾਂਜੀ, ਦੇਖੋ ਜੀ, ਦੇਖੋ, ਓ ਮਾਈ ਗੋਡ।
ਹਾਂਜੀ, ਤਾਂ ਇੱਕ ਬਾਈਕ ਬਹੁਤ ਘੈਂਟ ਬਾਈਕ ਲੰਘੀ ਇੱਥੋਂ ਦੀ, ਇਹ ਹੋ ਜਾਂਦੇ ਦੇਖੋ।
ਮੈਂ ਭਰਾਵਾ ਹੌਲੀ ਕਰ ਲਾ, ਮੈਂ ਵੀਰਾ ਹੌਲੀ ਕਰ ਲਾ।
Left onto Airport Road, Sunny Enclave
ਉਹ ਟੱਪ ਗਿਆ ਜੀ।
ਓ ਮਾਈ ਗੋਡ, ਕਿੰਨਾ ਘੈਂਟ।
North Road.
ਉਹ ਦੇਖੋ ਮੈਂ ਵੀਰਾ,
ਇਹ ਦਿਖਾਉਣਾ ਤੁਹਾਨੂੰ, ਦੇਖੋ ਜੀ, ਬਾਈਕ
ਦੇਖੋ ਦੇਖੋ ਜੀ, ਦੇਖੋ ਦੇਖੋ,
ਤੇਰੀ
ਜ਼ੂਮ ਕਰਕੇ ਦਿਖਾ ਦੇ।
ਜ਼ੂਮ ਕਰਕੇ ਦਿਖਾਈ ਨੇ। ਦੇਖੋ ਜੀ, ਦੇਖੋ, ਹਾਏ ਬਾਈਕ ਕਿੱਡਾ ਘੈਂਟ।
ਕਾਰ ਵਰਗੀ ਬਾਈਕ ਆ ਭੈਣ, ਮਹਿੰਗਾ ਬਹੁਤ ਹੋਊ।
ਕਿੰਨੇ ਕੁ ਦਾ ਵੀ ਵੀਰਾ ਦੱਸ ਜਾਵੇ?
ਦਸ ਡੇਢ ਕਰੋੜ ਦਾ ਹੋ ਗਈ।
ਉਹ ਤਾਂ ਬੜਾ ਨਾ ਅੱਗੇ ਲੰਘੀ ਜਾਂਦਾ ਲੈ।
Take the next left onto Airport Road, Sunny Enclave North Road.
ਉੜਦੇ ਆ ਇਹ Motorcycle ਦੂਜੇ ਆ ਇਹ।
ਪਤਾ ਕਿੰਨੇ ਦਾ ਹੋ ਗਿਆ ਹੈ?
ਹਾਂਜੀ, ਤਾਂ ਆਪਾਂ ਪਹੁੰਚ ਚੁੱਕੇ ਹਾਂ ਲੋਕੇਸ਼ਨ ਤੇ। ਠੀਕ ਹੈ ਜੀ, ਤੇ
ਕੀ ਹਾਲ ਹੈ ਜੀ?
ਹਾਂਜੀ ਹਾਂਜੀ ਤਾਂ ਆਪਾਂ ਪਹੁੰਚ ਚੁੱਕੇ ਹਾਂ ਸੁਖਵੀਰ ਸਿਗਨੇਚਰ।
ਸਲਵਾਸੀ ਸਲਵਾਸੀ।
ਹਾਂਜੀ, ਤਾਂ ਇੱਥੇ ਪਹੁੰਚ ਗਏ ਆਪਾਂ। ਉਹ ਦੇਖ ਲਓ, ਸੁਖਬੀਰ ਸਿਗਨੇਚਰ ਸਟਾਈਲ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ।
ਵਧੀਆ ਵਧੀਆ, ਤੁਸੀਂ ਦੱਸੋ?
ਮਸਾਂ ਹੀ ਪਹੁੰਚੇ ਆ।
ਹੋਰ?
ਪਿੰਡ ਬਾਗ ਗਏ ਸੀ ਨਾ ਅਸੀਂ ਦੁਬਾਰਾ, ਮੰਮੀ ਦੀ ਤਬੀਅਤ ਕਾਫੀ ਤਬੀਅਤ ਖਰਾਬ ਹੋਈ ਸੀ।
ਬਾਰੇ ਖੜ ਕੇ ਚਲੇ ਸੀ।
ਹਾਂ, ਅਸੀਂ ਕੱਲ ਹੀ ਆਏ ਹਾਂ ਦੁਬਾਰਾ ਤੇ।
ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ।
ਇੱਧਰ ਆ ਜਾਓ।
ਹਾਂਜੀ,
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ, ਸਤਿ ਸ਼੍ਰੀ ਅਕਾਲ।
ਹਾਂਜੀ, ਤਾਂ ਇੱਧਰ ਜਿਹੜਾ ਵਰਕਿੰਗ ਏਰੀਆ ਆ ਗਿਆ, ਇੱਧਰ ਟਰਾਈ ਰੂਮ ਆ ਗਿਆ।
ਹਾਂਜੀ, ਇਹ ਸੈਲਫੀ ਏਰੀਆ ਆ।
ਠੀਕ ਹੈ, ਸੈਲਫੀ ਏਰੀਆ ਵੀ ਹੈ, ਟਰਾਈ ਰੂਮ ਵੀ ਹੈ।
ਹਾਂਜੀ।
ਮੈਂ ਕਿਹਾ ਕਹਿਣਗੇ।
ਤੇ ਇੱਧਰ
ਇਹ ਸ- ਇਹ ਸਾਰਾ ਰਿਸੈਪਸ਼ਨ ਹੈ, ਰਿਸੈਪਸ਼ਨ ਆ ਗਿਆ।
ਇੱਧਰ ਰਿਸੈਪਸ਼ਨ ਆ ਗਿਆ ਬਾਈ। ਠੀਕ ਹੈ ਜੀ।
ਇਹ ਹਜੇ ਇਸ ਸਾਈਡ ਵਾਲਾ ਜਿਹੜਾ ਉਹ ਖਾਲੀ ਆ ਹਜੇ।
ਠੀਕ ਹੈ।
ਇਹਦੇ ਤੇ ਹਜੇ ਮਤਲਬ ਜਵੈਲਰੀ, ਜੁੱਤੀਆਂ ਵਗੈਰਾ ਆਉਣਗੀਆਂ।
ਇੱਧਰ ਆਫਿਸ ਬਣ ਜਾਊਗਾ।
ਇਹ ਜਵੈਲਰੀ, ਜੁੱਤੀਆਂ।
ਬਹੁਤ ਸੋਹਣਾ ਗਾ ਜੀ।
ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਹੈ।
ਤਾਂ ਹੁਣ ਆਪਾਂ ਚਾਹ ਪੀ ਰਹੇ ਹਾਂ। ਹਾਂਜੀ, ਚਾਹ ਪੀ ਲਓ।
ਬਸ ਠੰਡੀ ਹੋ ਲੈਣ ਦੋ, ਪੀਨੇ ਚਾਹ।
ਹੈਂ?
ਠੰਡੀ ਹੋਣ ਦੀ ਵੇਟ ਕਰ ਰਹੇ ਹਾਂ ਅਸੀਂ।
ਹੂੰ, ਤੱਤੀ ਪੀ ਲਓ।
ਨਹੀਂ, ਉਧਰ ਦੇਖੋ, ਗਰਮ ਚਾਹ
ਹੈ ਗਰਮੀ ਵੀ ਨਹੀਂ ਹੈ।
ਤਾਂ ਜਮਾਂ ਜਦੋਂ ਇਹ ਠੰਡੀ ਹੋ ਜਾਏ ਉਦੋਂ ਹੀ ਪੀਣੀ ਹੁੰਦੀ ਆ ਚਾਹ। ਮੈਨੂੰ ਗਰਮ ਚਾਹ ਮੈਂ ਤੋਂ ਪੀਤੀ ਨਹੀਂ ਜਾਂਦੀ। ਇਹ ਕੰਮ ਤੁਸੀਂ ਵੀ ਦੱਸ ਦਿਓ, ਤੁਸੀਂ ਕਿੱਦਾਂ ਦੀ ਪੀਂਦੇ ਹੋ?
ਇਹ ਕੰਮ ਵੀ ਠੰਡੀ ਪੀਊਗਾ। ਤੁਸੀਂ ਠੰਡੀ ਪੀਓਗੇ?
ਸੋਲੂ, ਤੁਸੀਂ ਨਹੀਂ ਚਾਹ ਲਏ?
ਮੈਂ ਨਹੀਂ,
ਕਿਉਂ?
ਵੈਸੇ ਹੀ ਪੀਂਦੀ ਨਹੀਂ ਮੈਂ ਚਾਹ।
ਅੱਛਾ, ਚਾਹ ਨਹੀਂ ਪੀਣੀ।
ਘੱਟ ਹੀ ਪੀਂਦੀ ਮੈਂ, ਪਾਣੀ ਪੀਤਾ ਕਰੂੰ।
ਲੈ ਜਾਓ ਪਿੱਛੇ ਨੂੰ।
ਲੈ ਜੀ ਪਿੱਛੇ।
ਚੱਕ ਲੋ, ਚੱਕ ਲੋ,
ਇਹ
ਚੱਕ ਲੋ, ਚੱਕ ਲੋ, ਚੱਕ
ਕਿਤੇ ਕੇਕ
ਲਓ ਜੀ,
ਲੋ, ਚੱਕ ਲੋ, ਚੱਕ ਲੋ,
ਨਾ ਲਵੇ ਆ ਜੇ, ਚੱਕ
ਚੱਕ ਲਓ,
ਚੱਕ ਲੋ, ਚੱਕ ਲੋ।
ਲੋ।
ਕਿੰਨਾ ਚੱਕ ਲਓ ਬੇਟੇ, ਚੱਕੋ ਜੀ।
Yummy, tasty.
ਹਾਂਜੀ, ਤਾਂ ਅਸੀਂ ਹੁਣ ਉਹਨਾਂ ਕੇਕ ਕੱਟਿਆ।
ਹੈਲੋ।
ਕੇਕ ਕੱਟਣ ਵੇਲੇ ਰੀਲ ਬਣਾ ਲਈ ਸੀਗੀ, ਬਲੌਗ ਨਹੀਂ ਬਣਿਆ।
ਹਾਂਜੀ।
ਤੇ ਆਹ ਦੇਖੋ, ਖਾਈ ਜਾਂਦੇ ਨੇ ਸਾਰੇ ਜਣੇ।
Enjoy, enjoy.
ਕੀ ਖਰਾਬ ਹੋ ਗਿਆ?
ਇੰਜੋਏ। ਠੀਕ ਹੈ ਜੀ। ਇਹ ਕੰਮ ਡੋਨਰਸ ਖਾਈ ਜਾਂਦਾ।
ਨਹੀਂ ਚੱਲਦੀ ਆ।
ਇਹ ਜਿਹੜਾ ਬੁਟੀਕ ਆ ਬਈ, ਨਿਊ ਓਪਨ ਹੋਇਆ, ਤਾਂ ਅਸੀਂ ਦੋ ਤਿੰਨ ਦਿਨ ਹੋਏ ਆ ਓਪਨ ਹੋਏ ਨੂੰ, ਤਾਂ ਅਸੀਂ ਦੋ ਤਿੰਨ ਦਿਨ ਬਾਅਦ ਆਏ ਆ, ਲੇਟ ਆਏ ਆ, ਤਾਂ ਕਰਕੇ ਅੱਜ ਆਪਾਂ ਆ ਕੇ ਕੇਕ ਕੱਟਿਆ ਇੱਕ।
ਉਹ ਬਟਨ ਬੁਟਨ ਦੇਖੋ ਬੰਦ ਹੋਊਗਾ, ਉਹ ਦੂਸਰੇ ਪਲੱਗ ਚ ਲਾ ਕੇ ਦੇਖ ਲਓ। ਕੋਈ ਵੀ ਨਹੀਂ ਪਲੱਗ ਚੱਲ ਰਿਹਾ।
ਤੇ ਬਾਕੀ ਇਹਨਾਂ ਨੇ ਜੋ ਸੀਗਾ ਮਹੂਰਤ ਦਾ ਪ੍ਰੋਗਰਾਮ ਕੀਤਾ ਸੀਗਾ।
ਕੀ ਕਰਨਾ?
ਹਾਂਜੀ, ਕੇਕ ਟੇਸਟੀ ਆ।
ਮੂਰਤ ਤੇ ਪਹੁੰਚ ਨਹੀਂ ਪਾਏ ਇਹ, ਮੂਰਤ ਤੇ ਇਹ ਪਹੁੰਚ ਨਹੀਂ ਪਾਏ, ਕਹਿੰਦੇ ਅਸੀਂ ਆਉਂਗੇ, ਆਏ ਨਹੀਂ,
ਮਹੂਰਤ ਦੇ ਸਾਥ ਨਹੀਂ ਆਇਆ ਹੈਗਾ।
ਉਦੋਂ ਅਸੀਂ ਪਿੰਡ ਚਲੇ ਗਏ ਸੀ।
ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ, ਦੇਰ ਆਈ ਦਰੁਸਤ ਆਈ।
ਹਾਂ।
ਕੇਕ ਭਾਰੀ ਪੈ ਗਿਆ।
ਹੂੰ, ਖਾਧਾ ਨਹੀਂ ਹੁੰਦਾ ਹੁਣ। ਚਲੋ ਕਿਹਾ ਸੀ ਨਾ ਵੀ ਓਨਾ ਕੁ ਪਾਈ ਦਾ ਹੁੰਦਾ ਜਿੰਨਾ ਖਾਧਾ ਜਾ ਸਕੇ।
ਥੋੜਾ ਜਿਹਾ, ਥੋੜਾ ਜਿਹਾ ਤਾਂ ਸੀਗਾ।
ਬਾ ਖਾ ਲਓ ਫਿਰ, ਕਿੱਡੀ ਗੱਲ ਹੈ।
ਕੁਝ ਨਹੀਂ ਹੁੰਦਾ।
ਕਿਹੜੀ ਮਾਰਕੀਟ ਹੈ ਇਹ?
ਇਹ ਨਿਊ ਸਨੀ ਇਨਕਲੇਵ ਹੈ।
ਸੈਕਟਰ ਇੱਕ ਸੌ ਪੱਚੀ।
ਨਿਊ ਸਨੀ ਐਨਕਲੇਵ ਦੀ ਮਾਰਕੀਟ ਆ, ਸੈਕਟਰ ਇੱਕ ਸੌ ਪੱਚੀ। ਆਹ ਵਾਲੀ ਮਾਰਕੀਟ ਆ, ਤੁਸੀਂ ਦੇਖ ਸਕਦੇ ਹੋ।
Back side.
ਉਹ ਪਰਲੀ ਸਾਈਡ ਗੋਪਾਲ ਸਵੀਟਸ ਆ, ਇਹ ਹੋਰ ਆ ਗੋਪਾਲ ਸਵੀਟਸ ਦੇ ਬੈਕ ਸਾਈਡ ਤੇ ਆ। ਠੀਕ ਹੈ ਜੀ।